ਸਾਰੇ ਕਿਸਾਨ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਹੈ ਤੁਹਾਡਾ ਆਪਣੇ YouTube channel JSB TV1 ਤੇ। ਸੋ ਆਜੋ ਆਪਾਂ ਅੱਜ ਗੱਲ ਕਰਦੇ ਹਾਂ zimidaraagriculturalworks ਪਿੰਡ Tarkhanwala. ਇਹਨਾਂ ਦੀ ਆਪਾਂ ਪਹਿਲਾਂ ਵੀਡੀਓ ਬਣਾ ਚੁੱਕੇ ਹਾਂ। ਸੋ ਹੁਣ ਇਹਨਾਂ ਨੇ ਨਵੀਂ ਇੱਕ multicrop seed drill ਬਣਾਈ ਸੀ, ਜਿਹਦੇ ਵਿੱਚ ਕਾਫੀ ਚੇਂਜਸ ਵੇਖਣ ਨੂੰ ਮਿਲੀਆਂ। ਸੋ ਇਹਦੇ ਬਾਰੇ ਅੱਜ ਆਪਾਂ ਗੱਲਬਾਤ ਕਰਦੇ ਹਾਂ। ਸਭ ਤੋਂ ਪਹਿਲਾਂ ਤਾਂ ਆਪਾਂ ਇਹਦੇ ਤੁਹਾਨੂੰ ਮਿਲਾਉਣੇ ਆ ਇਹਨਾਂ ਦੇ ਮਾਲਕ ਨਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਜੀ, ਕੀ ਹਾਲ ਹੈ ਜੀ?
ਠੀਕ ਠਾਕ ਜੀ, ਚੜ੍ਹਦੀ ਕਲਾ।
ਤੇ ਮਸ਼ੀਨ ਤੁਹਾਡੀ ਬਹੁਤ ਸੋਹਣੀ ਹੈ, ਤੇ ਇਹਦੇ ਵਿੱਚ ਹੁਣ ਦੱਸਿਓ ਅੱਗੇ ਨਾਲੋਂ ਕੀ ਆਪਾਂ ਫਰਕ ਪਾਇਆ, ਕੀ ਕੀ ਨਵਾਂ ਐਡ ਕੀਤਾ ਇਹਦੇ ਵਿੱਚ?
ਇਹਦੇ 'ਚ ਬਾਈ ਜੀ ਇੱਕ ਤਾਂ ਆਪਾਂ ਲਿਫਟ ਚੇਂਜ ਕਰਤੀ ਹੈਗੀ ਹੈ, ਸਾਰੀ ਲੇਜ਼ਰ ਕਟਿੰਗ ਕਰਤੀ ਹੈਗੀ ਹੈ। ਵੀ ਕਿਸਾਨ ਵੀਰਾਂ ਦੀ ਪਸੰਦ ਸੀਗੀ ਵੀ ਸਾਨੂੰ ਲੇਜ਼ਰ ਕਟਿੰਗ ਹੋਵੇ, ਉਹ ਕਰਤੀ ਹੈ। ਇੱਕ ਘੋੜੀਆਂ ਰੋਟਾਵੇਟਰ ਲਾਤੀਆਂ ਆਪਾਂ ਇਹਦੇ ਵਿੱਚ।
ਠੀਕ ਹੈ, ਇਹ ਪਹਿਲਾਂ ਕਿਵੇਂ ਆਉਂਦੀਆਂ ਸੀਗੀਆਂ ਇਹ?
ਪਹਿਲਾਂ ਸਿੰਪਲ ਹੀ ਸੀਗੀਆਂ ਵੀਰੇ, ਐਂਗਲ ਦੀਆਂ ਬਣੀਆਂ ਹੁੰਦੀਆਂ ਸੀ।
ਠੀਕ ਹੈ ਜੀ।
ਹੁਣ ਇਹਦੇ ਵਿੱਚ ਇੱਕ ਤਾਂ ਲਿਖਾਈ ਆ ਗਈ ਸਾਰੀ ਤੇ ਇੱਕ ਨੰਬਰ ਆ ਜਾਂਦਾ ਹੈਗਾ।
ਜੀ,
ਜੇ ਕਿਸਾਨ ਵੀਰ ਨੇ ਕਿਸੇ ਨੇ ਵੀ ਆਪਦਾ ਐਡਰੈਸ ਲਿਖਾਉਣਾ ਹੋਵੇ ਜਾਂ ਗੋਤ ਵਗੈਰਾ ਲਿਖਾਉਣਾ ਹੋਵੇ, ਉਹ ਵੀ ਆਪਾਂ ਲੇਜ਼ਰ ਕਟਿੰਗ ਦੇ ਵਿੱਚ ਹੀ ਲਿਖਾ ਦਿਆਂਗੇ।
ਠੀਕ ਹੈ। ਜਾਂ ਕਿਸੇ ਵੀਰ ਨੇ tractor ਦਾ ਨਾਮ ਲਿਖਾਉਣਾ ਹੋਵੇ ਕਿਸੇ ਨੇ, ਉਹ ਸਾਰੇ ਤਰ੍ਹਾਂ ਦਾ ਆਪਾਂ ਇਹਦੇ ਵਿੱਚ ਲੇਜ਼ਰ ਕਟਿੰਗ ਦੇ ਵਿੱਚ ਕਰ ਦਿੰਦੇ ਹਾਂ।
ਹਾਂਜੀ ਹਾਂਜੀ, ਲਿਖਾ ਸਕਦੇ ਹਾਂ। ਹਾਂਜੀ ਹਾਂਜੀ।
ਠੀਕ ਹੈ। ਤੇ ਹੋਰ ਇਹਦੇ ਵਿੱਚ ਕੀ ਕੀ ਆਪਾਂ ਫਰਕ ਪਾਇਆ?
ਹੋਰ ਇੱਕ ਇਹ ਪਹਿਲਾਂ ਢੱਕਣ ਹੁੰਦੇ ਸੀ ਆਪਣੇ ਓਪਨ ਹੀ, ਹੁਣ ਆਪਾਂ ਕਬਜ਼ੇ ਲਾਤੇ ਆ ਢੱਕਣਾਂ ਦੇ।
ਤੇ ਹੁਣ ਆਹ ਸੰਗਲੀਆਂ ਲਾ ਕੇ ਤੇ ਇਹਦੇ ਨਾਲ ਕੀ ਇਹਦੀ ਮਨਿਆਦ ਵੱਧ ਗਈ ਹੋਊਗੀ ਢੱਕਣ ਦੀ ਅੱਗੇ ਨਾਲੋਂ?
ਹਾਂਜੀ ਹਾਂਜੀ ਹਾਂਜੀ। ਫਿਰ ਇੱਕ ਐਂ ਕਿਸਾਨ ਵੀਰਾਂ ਨੂੰ ਔਖਾ ਹੋ ਜਾਂਦਾ ਸੀ, ਜਿੱਥੇ ਢੱਕਣ ਇੱਕ ਵਾਰੀ ਰੱਖਤਾ ਲਾ ਕੇ, ਮੁੜ ਕੇ ਬਿਜਾਈ ਕਰਦੇ ਕਰਦੇ ਦੂਰ ਲੰਘ ਜਾਂਦੇ ਸੀਗੇ।
ਹਾਂਜੀ ਜੀ,
ਹੁਣ ਇਹਦੇ ਨਾਲ ਹੀ ਚੇਂਜ ਹੈਗਾ ਜੀ।
ਠੀਕ ਹੈ ਜੀ। ਤੇ ਇਹ ਸਾਰਾ ਕੁਝ ਹੀ ਬਿਜਾਈ ਕਰੂਗੀ ਇਹ ਵੀ?
ਹਾਂਜੀ, ਇਹ ਟੋਟਲ ਬਿਜਾਈ ਕਰੂਗੀ ਵੀਰੇ।
ਠੀਕ ਹੈ, ਸਾਰੀਆਂ ਫਸਲਾਂ ਦੀ।
ਹਾਂਜੀ, ਸਾਰੀਆਂ ਫਸਲਾਂ ਦੀ।
ਠੀਕ ਹੈ ਜੀ।
ਬਾਕੀ ਆਹ
ਜਿਹੜੀ ਆਹ ਮਸ਼ੀਨ ਹੈ ਇਹ ਵੀ ਸੇਮ ਹੀ ਉਸੇ ਤਰ੍ਹਾਂ ਦੀ ਹੈ।
ਹਾਂਜੀ ਹਾਂਜੀ, multicrop ਹੀ ਇਹ ਆ।
ਇੱਕ ਆ ਮੈਂ ਦੇਖੀ ਜਾਂਦਾ ਸੀ ਪਹਿਲਾਂ ਆਹ ਕੀ ਜੋ ਇਸ ਮਸ਼ੀਨ ਦੇ ਪਿੱਛੇ ਲੱਗਿਆ, ਦੂਸਰੀ ਪਿੱਛੇ ਲੱਗਿਆ ਨਹੀਂ।
ਇਹਦੇ ਵਿੱਚ ਕੀ ਆ ਜੀ ਵੀ ਜਦੋਂ ਕਿਸਾਨ ਵੀਰ ਨੇ ਕੋਈ ਫਸਲ ਦੀ ਆਪਣਾ ਸਬਜ਼ੀ ਦੀ ਬਿਜਾਈ ਕਰਨੀ ਹੈ ਜੀ, ਤੁਰੀ ਜਾਂਦੀ ਮਸ਼ੀਨ ਦੇ ਵਿੱਚ ਸਬਜ਼ੀ ਦੀ ਬਿਜਾਈ ਹੋ ਜੂਗੀ ਇਹਦੇ ਵਿੱਚ।
ਠੀਕ ਹੈ ਜੀ। ਠੀਕ ਹੈ, ਇਹ ਸਪੈਸ਼ਲ।
ਦੋ ਓੜਿਆਂ 'ਚ ਕਰ ਲਏ, ਇੱਕ ਓੜਿਆਂ 'ਚ ਕਰ ਲਏ।
ਠੀਕ ਹੈ।
ਹਾਂਜੀ, ਇੱਕ ਇਹਦੇ 'ਚ ਇਹ ਘੋੜੀ ਆ ਗਈ ਹੈ ਜੀ, ਆਹ ਤਾਂ ਚੌਰਸ ਘੋੜੀ ਆ ਗਈ ਹੈਗੀ ਹੈ।
ਹਾਂਜੀ ਹਾਂਜੀ, ਤੇ ਠੀਕ ਆ, ਆਹ ਫਰਕ ਪਾਤਾ ਇੱਕ ਨਾਲੋਂ।
ਉਹਦੇ ਵਿੱਚ ਟੇਪਰ ਘੋੜੀ ਆ ਗਈ ਹੈਗੀ। ਹਾਂਜੀ, ਇੱਕ ਫਰਕ ਇਹਦੇ 'ਚ ਇਹ ਆ ਜੀ ਵੀ ਇਦੋਂ ਅੰਦਰ ਕਰਤੀ ਆ ਖੇਲ ਆਪਾਂ ਫਰੇਮ ਦੇ,
ਅੱਛਾ ਜੀ।
ਆਹ ਫਰੇਮ ਤੋਂ 2.5-3 ਇੰਚੀ ਖੇਲ ਅੰਦਰ ਕਰਤੀ ਆ, ਯਾਨੀ ਆਪਾਂ ਭੀੜੇ ਥਾਂ ਵਿੱਚ ਦੀ ਖੇਲ ਲੰਘਾਵਾਂਗੇ ਤਾਂ ਖੇਲ ਅੜਦੀ ਨਹੀਂ ਹੈਗੀ, ਹੁਣ ਫਰੇਮ ਹੀ ਲੱਗੂਗਾ ਜਿੱਥੇ ਲੱਗੂਗਾ।
ਠੀਕ ਹੈ, ਮਤਲਬ ਮਸ਼ੀਨ ਦੇ ਉੱਪਰਲੇ ਹਿੱਸੇ ਨੂੰ ਕੋਈ ਦਿੱਕਤ ਨਹੀਂ ਆਊਗੀ ਜੇ।
ਹਾਂਜੀ, ਉੱਪਰਲੇ ਆਪਾਂ ਇੱਧਰ ਗੇਅਰ ਬਾਕਸ ਨੂੰ ਕੋਈ ਦਿੱਕਤ ਨਹੀਂ ਆਊਗੀ। ਕਈ ਵਾਰੀ ਕੀ ਸੀਗਾ ਵੀ ਦਰਖਤ ਦੇ ਨਾਲ ਲੱਗ ਜਾਂਦਾ ਸੀਗਾ, ਵਿੰਗਾ ਹੋ ਜਾਂਦਾ ਸੀ, ਜਿਵੇਂ ਮਰਜ਼ੀ ਟੁੱਟ ਭੱਜ ਜਾਂਦਾ ਸੀਗਾ, ਹੁਣ ਉਹ ਪ੍ਰੋਬਲਮ ਨਹੀਂ ਆਊਗੀ ਜੀ ਇਹਦੇ 'ਚ।
ਠੀਕ ਹੈ। ਹਾਂਜੀ, ਠੀਕ ਹੈ।
ਹਾਂਜੀ।
ਜੇ ਕਿਸੇ ਕਸਟਮਰ ਨੇ ਕੋਈ ਆਪਦੇ ਹਿਸਾਬ ਨਾਲ ਤਿਆਰ ਕਰਾਉਣੀ ਉਵੇਂ ਹੋ ਜੂਗੀ ਤਿਆਰ ਜੀ?
ਹਾਂਜੀ, ਜਿਵੇਂ ਆਖੂਗਾ ਜ਼ਿਮੀਂਦਾਰ ਵੀਰ ਭਰਾ ਉਵੇਂ ਹੀ ਕਰ ਦਿਆਂਗੇ ਆਪਾਂ ਤਿਆਰ।
ਠੀਕ ਹੈ।
ਹਾਂਜੀ।
ਤੇ ਇੱਕ ਆਪਾਂ ਹੁਣ ਵਰਕਸ਼ਾਪ ਨਵੀਂ ਕਰ ਲਈ, ਵੱਡੀ ਫੈਕਟਰੀ ਆਪਣੀ।
ਹਾਂ ਵੀਰੇ, ਹੁਣ ਆਪਾਂ ਵੱਡੀ ਫੈਕਟਰੀ ਖੋਲ੍ਹ ਲਈ ਆ, ਪਹਿਲਾਂ ਛੋਟੀ ਵਰਕਸ਼ਾਪ ਸੀ। ਹੁਣ ਆਪਣਾ ਇਹਦੇ 'ਚ ਕੀ ਆ ਵੀ ਟੋਟਲ ਸੰਦ ਹੀ ਬਣਦੇ ਆ।
ਠੀਕ ਹੈ ਜੀ।
ਹਾਂਜੀ, ਇਹਦੇ 'ਚ ਕੀ ਆ ਵੀ ਹਲ, ਤਵੀਆਂ, ਜਿੰਦਰੇ, ਕੋਈ ਵੀ ਸੰਦ ਬਣਾਉਣਾ ਜ਼ਿਮੀਂਦਾਰ ਨੇ ਉਹੀ ਬਣਦਾ, ਟਰਾਲੇ ਟਰਾਲੀਆਂ ਵੀ ਬਣਦੇ ਆ ਵੀਰੇ ਇੱਥੇ।
ਠੀਕ ਹੈ ਜੀ।
ਟੋਟਲ ਸੰਦ ਹੀ ਬਣਾ ਸਕਦਾ ਜ਼ਿਮੀਂਦਾਰ।
ਟੋਟਲ ਖੇਤੀ ਦੇ ਸੰਦ ਬਣਦੇ ਆ ਇੱਥੇ।
ਹਾਂਜੀ ਹਾਂਜੀ।
ਠੀਕ ਹੈ ਜੀ। ਇੱਕ ਆਪਣਾ ਐਡਰੈਸ ਬੋਲ ਦਿਓ।
Zimidara agriculture, Malout road ਵੀਰੇ, ਪਿੰਡ Tarkhanwala ਜੀ।
ਪਿੰਡ Tarkhanwala. ਠੀਕ ਹੈ ਜੀ। ਆ ਇਹਨਾਂ ਦਾ ਨੰਬਰ ਹੈ ਜੀ 9463703079। ਇਹ ਤੇ ਤੁਸੀਂ ਫੋਨ ਕਰਕੇ ਸੰਪਰਕ ਕਰ ਸਕਦੇ ਹੋ।
ਇੱਧਰ ਸਿੰਗਲ ਆ ਗਈ ਮਸ਼ੀਨ ਆਪਣੀ।
ਆ ਇੱਕ ਮਸ਼ੀਨ ਹੋਰ ਤੁਹਾਨੂੰ ਦਿਖਾਉਣੇ ਆ।
ਇੱਧਰ ਸਿੰਗਲ ਮਸ਼ੀਨ ਆ, ਸੱਤ ਪੋਰੀ ਆ ਇਹ, ਨਰਮਾ, ਸਰੋਂ, ਗਵਾਰ, ਭਿੰਡੀ, ਮੂੰਗੀ, ਇਹ 5-6 ਆਈਟਮਾਂ ਬੀਜ ਸਕਦੀ ਆ।
ਠੀਕ ਹੈ ਜੀ।
ਇਹਦੇ 'ਚ ਨਾ ਤਾਂ ਖਾਦ ਪਵੇ, ਇਹ ਸਿੰਗਲ ਬੀਜ ਹੀ ਬੀਜੂਗੀ।
ਜੀ ਠੀਕ ਹੈ, ਇਕੱਲੇ ਬੀਜ ਦੀ ਬਿਜਾਈ ਹੋਊਗੀ ਇਹਦੇ ਨਾਲ।
ਹਾਂਜੀ ਹਾਂਜੀ। ਇਦੋਂ ਅੱਗੇ ਆ ਗਈ ਜੀ ਸਿੰਗਲ ਟਾਪੇ 'ਚ ਕਣਕ ਦੀ ਬਿਜਾਈ।
ਠੀਕ ਹੈ। ਠੀਕ ਹੈ ਜੀ।
ਉਹ ਮਸ਼ੀਨ ਖੜੀ ਆ 15 ਪੋਰੀ, ਕਣਕ ਦੀ ਬਿਜਾਈ ਸਿੰਗਲ ਟਾਪੇ 'ਚ ਆ ਗਈ।
ਠੀਕ ਹੈ। ਜੇ ਕਿਸੇ ਕਿਸਾਨ ਵੀਰ ਦਾ ਮੰਨ ਲਓ ਘੱਟ ਬਜਟ ਹੈ ਤਾਂ ਉਹ ਸਿੰਗਲ ਵਾਲੀ ਬਣਾ ਸਕਦਾ।
ਹਾਂਜੀ ਹਾਂਜੀ ਹਾਂਜੀ। ਇਹ ਹਰੇਕ ਮਸ਼ੀਨ ਦੇ ਵਿੱਚ ਹੀ ਉਹ ਆਪਣਾ ਲੇਜ਼ਰ ਕਟਿੰਗ ਮਿਲੂਗੀ ਜੀ।
ਠੀਕ ਹੈ ਜੀ।
ਹਾਂਜੀ, ਸਿੰਗਲ ਹੋਵੇ, ਡਬਲ ਹੋਵੇ, ਘੋੜੀਆਂ ਦੀ ਵੀ ਲੇਜ਼ਰ ਕਟਿੰਗ, ਲਿਫਟਾਂ ਦੀ ਵੀ ਲੇਜ਼ਰ ਕਟਿੰਗ ਮਿਲੂਗੀ।
ਇਹ ਲੇਜ਼ਰ ਕਟਿੰਗ ਲਾਉਣ ਦਾ ਕਾਰਨ ਕੀ ਹੈ? ਪਹਿਲਾਂ ਤਾਂ ਆਪਾਂ ਸਿੰਪਲ ਲਾਉਂਦੇ ਹੁੰਦੇ ਸੀਗੇ।
ਪਹਿਲਾਂ ਸਿੰਪਲ ਲਾਉਂਦੇ ਸੀ, ਹੁਣ ਹਰੇਕ ਕਿਸਾਨ ਵੀਰ ਭਰਾ ਮੇਰਾ ਡੈਕੋਰੇਸ਼ਨ ਭਾਲਦਾ ਮਸ਼ੀਨ ਦੀ।
ਠੀਕ ਹੈ ਜੀ।
ਹਾਂਜੀ
ਤਾਂ ਕਰਕੇ ਫਿਰ ਇਹ ਹਰੇਕ ਦੀ ਕਸਟਮਰ ਦੀ ਡਿਮਾਂਡ ਤੇ ਤੁਸੀਂ ਸ਼ੁਰੂ ਕਰਤਾ।
ਹਾਂਜੀ, ਮਨਪਸੰਦ ਆ ਇਹਨਾਂ ਦੀ।
ਠੀਕ ਹੈ ਜੀ।
ਹਾਂਜੀ।
ਸੋ ਜੇ ਕਿਸੇ ਵੀਰ ਨੇ ਫੋਨ ਤੇ ਵੀ ਆਰਡਰ ਕਰਨਾ ਤਾਂ ਫੋਨ ਤੇ ਵੀ ਆਰਡਰ ਲੈ ਲੈਂਦੇ ਆ। ਮੋਬਾਈਲ ਨੰਬਰ ਇਹਨਾਂ ਦਾ ਦੁਬਾਰਾ ਫੇਰ ਬੋਲ ਦਿੰਦੇ ਆ, 9463703079। ਇਸ ਨੰਬਰ ਤੇ ਤੁਸੀਂ ਫੋਨ ਕਰਕੇ ਇਹਨਾਂ ਨਾਲ ਸੰਪਰਕ ਕਰ ਸਕਦੇ ਹੋ ਤੇ ਮਸ਼ੀਨ ਖਰੀਦ ਸਕਦੇ ਹੋ, ਜਾਂ ਹੋਰ ਵੀ ਕੋਈ ਖੇਤੀ ਦਾ ਇੰਪਲੀਮੈਂਟ ਬਣਾਉਣਾ ਹੈ ਉਹ ਬਣਾ ਸਕਦੇ ਹੋ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਜਲਦੀ ਮਿਲਦੇ ਹਾਂ ਅਗਲੀ ਨਵੀਂ ਵੀਡੀਓ ਵਿੱਚ। ਧੰਨਵਾਦ।